ਬਿੰਦਰ ਸਰਪੰਚ ਇਹਨਾਂ ਦੀ ਮਾਤਾ ਨਾਲ ਅਟੈਚ ਹੈ।
ਕਾਨੂੰਨੀ ਕਾਰਵਾਈ, ਉਹ ਬੰਦਿਆਂ ਨੂੰ ਫੜ ਕੇ ਅਰੈਸਟ ਕੀਤਾ ਜਾਵੇ। ਉਨੀ ਦੇਰ ਤੱਕ ਅਸੀਂ ਬੱਚੇ ਦਾ ਨਾ ਪੋਸਟਮਾਰਟਮ ਕਰਵਾਵਾਂਗੇ, ਨਾ ਸੰਸਕਾਰ ਕਰਾਂਗੇ।
ਜਿਹੜੇ ਮੇਰੇ ਭਰਾ ਆਸ਼ਕੀ ਕਰਦੇ ਨੇ, ਕਿਸੇ ਕੁੜੀ ਨੂੰ ਪਿਆਰ ਕਰਦੇ ਨੇ, ਉਹ ਕਹਿੰਦੇ ਨੇ ਕਿ ਮੈਂ ਕੁੜੀ ਦੇ ਲਈ ਕੁਝ ਵੀ ਕਰ ਸਕਦਾ, ਕਿਸੇ ਵੀ ਹੱਦ ਤੱਕ ਜਾ ਸਕਦਾ। ਇਹ ਅੱਜ ਦੀ ਜਿਹੜੀ ਕਹਾਣੀ ਹੈ, ਇਹ ਉਹਨਾਂ ਦੇ ਲਈ ਹੈ। ਕਈ ਪ੍ਰੇਮ ਕਹਾਣੀਆਂ ਜੋ ਹੁੰਦੀਆਂ ਨੇ, ਉਹਨਾਂ ਦਾ ਹੈਪੀ ਐਂਡਿੰਗ ਹੁੰਦਾ ਆ, ਪਰ ਇਹਦਾ ਮਤਲਬ ਇਹ ਜ਼ਰੂਰੀ ਨਹੀਂ ਕਿ ਹਰ ਕਿਸੇ ਦੀ ਪ੍ਰੇਮ ਕਹਾਣੀ ਦਾ ਹੈਪੀ ਐਂਡਿੰਗ ਹੋਵੇ। ਅੱਜ ਜਿਹੜੀ ਮੈਂ ਸੱਚੀ ਘਟਨਾ ਦੀ ਗੱਲ ਕਰਨ ਜਾ ਰਿਹਾ, ਇਹਦੇ ਵਿੱਚ ਵੀ ਇੱਕ ਕੁੜੀ ਤੇ ਮੁੰਡਾ ਹੁੰਦੇ ਨੇ। ਉਹਨਾਂ ਦੋਨਾਂ ਨੂੰ ਆਪਸ ਦੇ ਵਿੱਚ ਪਿਆਰ ਹੁੰਦਾ, ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ, ਪਰ ਅੱਗੇ ਜਾ ਕੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੁਝ ਇਹੋ ਜਿਹਾ ਭਿਆਨਕ ਹੋ ਜਾਂਦਾ ਆ ਕਿ ਦੋ ਪਰਿਵਾਰਾਂ ਦੀਆਂ ਜ਼ਿੰਦਗੀਆਂ ਤਬਾਹ ਹੋ ਜਾਂਦੀਆਂ ਨੇ। ਅੱਜ ਦੀ ਸੱਚੀ ਘਟਨਾ ਪੰਜਾਬ ਦਾ ਬਰਨਾਲਾ, ਬਰਨਾਲਾ ਦੇ ਪਿੰਡ ਠੀਕਰੀਵਾਲ ਦੀ ਹੈ। ਠੀਕਰੀਵਾਲ ਦਾ ਰਹਿਣ ਵਾਲਾ ਰਜਿੰਦਰ ਸਿੰਘ, ਉਹਦੀ ਪਤਨੀ ਲਖਵਿੰਦਰ ਕੌਰ ਤੇ ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦਾ ਇਕਲੌਤਾ ਬੇਟਾ ਸੀ, ਜਿਹਦਾ ਨਾਂ ਸੀ ਆਕਾਸ਼ਦੀਪ ਸਿੰਘ। ਉਹਦੀ ਉਮਰ ਲਗਭਗ 25 ਸਾਲ ਸੀ। ਆਕਾਸ਼ਦੀਪ ਮਾਪਿਆਂ ਦਾ ਹੋਣਹਾਰ ਤੇ ਇੰਟੈਲੀਜੈਂਟ ਪੁੱਤਰ ਸੀ, ਦੇਖਣ ਦੇ ਵਿੱਚ ਕਾਫੀ ਹੈਂਡਸਮ ਸੀ। ਉਹ ਆਇਲਸ ਦੀ ਟ੍ਰੇਨਿੰਗ ਦਿੰਦਾ ਸੀ, ਮਤਲਬ ਕਿ ਆਇਲਸ ਦਾ ਉਹ ਟੀਚਰ ਸੀ। 3 ਸਾਲ ਪਹਿਲਾਂ ਆਕਾਸ਼ਦੀਪ ਦੀ ਮੁਲਾਕਾਤ ਹੁੰਦੀ ਹੈ ਦਿਲਰਾਜ ਕੌਰ ਨਾਂ ਦੀ ਇੱਕ ਕੁੜੀ ਦੇ ਨਾਲ। ਜਦੋਂ ਇਹ ਆਪਸ ਦੇ ਵਿੱਚ ਮਿਲਦੇ ਨੇ ਤਾਂ ਉੱਥੇ ਇਹਨਾਂ ਦੀਆਂ ਅੱਖਾਂ ਚਾਰ ਹੋ ਜਾਂਦੀਆਂ ਨੇ ਤੇ ਇੱਕ ਦੂਜੇ ਨੂੰ ਐਦਾਂ ਲੱਗਦਾ ਹੈ ਕਿ ਦੋਨੇ ਹੀ ਇਹ ਬਸ ਇੱਕ ਦੂਸਰੇ ਵਾਸਤੇ ਹੀ ਬਣੇ ਨੇ। ਆਕਾਸ਼ਦੀਪ ਘਰ ਆ ਕੇ ਆਪਣੀ ਮਾਂ ਨੂੰ ਵੀ ਦੱਸਦਾ ਆ ਕਿ ਮਾਂ, ਮੈਂ ਤੇਰੀ ਨੂੰਹ ਪਸੰਦ ਕਰ ਲਈ ਹੈ। ਆਕਾਸ਼ਦੀਪ ਬੜਾ ਖੁਸ਼ ਹੁੰਦਾ ਆ, ਉਹਨੂੰ ਇਹੀ ਲੱਗਦਾ ਹੁੰਦਾ ਆ ਕਿ ਹੁਣ ਉਹ ਦੋਨੋਂ ਇੱਕ ਦੂਜੇ ਨਾਲ ਪਿਆਰ ਕਰਦੇ ਨੇ ਤੇ ਅੱਗੇ ਜਾ ਕੇ ਉਹ ਵਿਆਹ ਵੀ ਕਰ ਲੈਣਗੇ ਤੇ ਇਕੱਠੇ ਜ਼ਿੰਦਗੀ ਬਿਤਾਉਣਗੇ। ਪਰ ਇੱਥੇ ਆਕਾਸ਼ਦੀਪ ਨੂੰ ਇਹ ਨਹੀਂ ਸੀ ਪਤਾ ਕਿ ਅੱਗੇ ਕੀ ਹੋਣ ਵਾਲਾ ਆ। ਉਹਦੀਆਂ ਖੁਸ਼ੀਆਂ ਨੂੰ ਨਜ਼ਰ ਲੱਗਣ ਵਾਲੀ ਸੀ। ਹੁਣ ਸਮਾਂ ਲੰਘਦਾ ਆ ਤੇ ਇਹਨਾਂ ਦੇ ਪਿਆਰ ਨੂੰ ਕਿਸੇ ਦੀ ਨਜ਼ਰ ਲੱਗ ਜਾਂਦੀ ਹੈ। ਇੱਧਰ ਜੋ ਆਕਾਸ਼ਦੀਪ ਦਾ ਪਿਤਾ ਹੁੰਦਾ ਆ ਰਜਿੰਦਰ ਸਿੰਘ, ਉਹਨੇ ਇੱਕ ਮੀਡੀਆ ਰਿਪੋਰਟ ਦੇ ਵਿੱਚ ਵੀ ਦੱਸਿਆ ਆ ਕਿ ਜੋ ਦਿਲਰਾਜ ਕੌਰ ਕੁੜੀ ਹੁੰਦੀ ਹੈ, ਇੱਕ ਦਿਨ ਉਹਨਾਂ ਦੇ ਘਰ ਆ ਜਾਂਦੀ ਹੈ। ਉਹ ਉੱਥੇ ਆ ਕੇ ਕਹਿੰਦੀ ਹੈ ਕਿ ਉਹ ਆਕਾਸ਼ਦੀਪ ਦੇ ਨਾਲ ਕੋਰਟ ਮੈਰਿਜ ਕਰਵਾਉਣਾ ਚਾਹੁੰਦੀ ਹੈ। ਤਾਂ ਫਿਰ ਇੱਥੇ ਰਜਿੰਦਰ ਦੱਸਦਾ ਆ ਕਿ ਉਹਨੇ ਬਹੁਤ ਉਹਨੂੰ ਸਮਝਾਇਆ ਕਿ ਆਪਾਂ ਇਸ ਤਰ੍ਹਾਂ ਨਹੀਂ ਕਰਨਾ, ਆਪਾਂ ਘਰਦਿਆਂ ਦੀ ਬਦਨਾਮੀ ਨਹੀਂ ਹੋਣ ਦੇਣੀ, ਆਪਾਂ ਜੇਕਰ ਤੁਹਾਡਾ ਵਿਆਹ ਕਰਾਂਗੇ ਤਾਂ ਦੋਨੇ ਪਰਿਵਾਰਾਂ ਦੀ ਰਜ਼ਾਮੰਦੀ ਦੇ ਨਾਲ ਕਰਾਂਗੇ। ਇਸ ਤਰ੍ਹਾਂ ਭੱਜ ਕੇ ਤੁਸੀਂ ਵਿਆਹ ਨਹੀਂ ਕਰਵਾਓਗੇ, ਬਾਗੀ ਹੋ ਕੇ ਤੁਸੀਂ ਵਿਆਹ ਨਹੀਂ ਕਰਵਾਓਗੇ। ਜਦੋਂ ਦੋਨੇ ਪਰਿਵਾਰ ਸਹਿਮਤ ਹੋਣਗੇ ਤਾਂ ਹੀ ਤੁਹਾਡਾ ਵਿਆਹ ਕੀਤਾ ਜਾਊਗਾ, ਕਿਉਂਕਿ ਆਕਾਸ਼ਦੀਪ ਦੇ ਵੀ ਅੱਗੇ ਭੈਣਾਂ ਨੇ, ਅਸੀਂ ਉਹਨਾਂ ਦਾ ਵੀ ਵਿਆਹ ਕਰਨਾ ਆ। ਇਸ ਤਰ੍ਹਾਂ ਕਰਨ ਦੇ ਨਾਲ ਸਮਾਜ ਦੇ ਵਿੱਚ ਸਾਡੀ ਵੀ ਬਦਨਾਮੀ ਹੋਊਗੀ। ਹੁਣ ਇਸ ਤਰ੍ਹਾਂ ਆਕਾਸ਼ ਤੇ ਜੋ ਦਿਲਰਾਜ ਕੌਰ ਹੁੰਦੀ ਹੈ, ਇਹਨਾਂ ਦਾ ਪਿਆਰ ਚੱਲਦਾ ਰਹਿੰਦਾ ਆ। ਤਾਂ ਸਮਾਂ ਪਾ ਕੇ ਜੋ ਦਿਲਰਾਜ ਕੌਰ ਦੇ ਘਰ ਦੇ ਹੁੰਦੇ ਨੇ, ਉਹਨਾਂ ਨੂੰ ਵੀ ਇਸ ਦੀ ਖਬਰ ਲੱਗ ਜਾਂਦੀ ਹੈ ਤੇ ਫਿਰ ਦੋਨਾਂ ਪਰਿਵਾਰਾਂ ਦੇ ਵਿੱਚ ਝਗੜਾ ਵੀ ਹੁੰਦਾ ਆ, ਗਾਲੀ ਗਲੋਚ ਵੀ ਹੁੰਦਾ ਹੈ ਤੇ ਫਿਰ ਇਹ ਗੱਲ ਪੰਚਾਇਤ ਤੱਕ ਪਹੁੰਚ ਜਾਂਦੀ ਹੈ। ਤੇ ਫਿਰ ਪੰਚਾਇਤ ਦੇ ਵਿੱਚ ਬੈਠ ਕੇ ਇਹ ਸਾਰੀ ਗੱਲ ਨਿਬੜ ਜਾਂਦੀ ਹੈ ਕਿ ਇਸ ਤੋਂ ਬਾਅਦ ਕੁੜੀ ਮੁੰਡੇ ਨੂੰ ਨਹੀਂ ਬੁਲਾਊਗੀ ਤੇ ਮੁੰਡਾ ਕੁੜੀ ਨੂੰ ਨਹੀਂ ਬੁਲਾਊਗਾ। ਹੁਣ ਜਿਨ੍ਹਾਂ ਨੇ ਇਕੱਠਿਆਂ ਮਰਨ ਜੀਣ ਦੀਆਂ ਕਸਮਾਂ ਖਾਧੀਆਂ ਸੀ, ਸਾਰੀ ਜ਼ਿੰਦਗੀ ਇਕੱਠਿਆਂ ਬਿਤਾਉਣ ਬਾਰੇ ਸੋਚਿਆ ਸੀ, ਦੋਨਾਂ ਨੂੰ ਅਲੱਗ ਕਰ ਦਿੱਤਾ ਜਾਂਦਾ ਹੈ ਤੇ ਇਸ ਗੱਲ ਦੇ ਉੱਤੇ ਰੋਕ ਲਾ ਦਿੱਤੀ ਜਾਂਦੀ ਹੈ ਕਿ ਮੁੰਡੇ ਤੇ ਕੁੜੀ ਦੋਨਾਂ ਦੇ ਵਿੱਚੋਂ ਕੋਈ ਕਿਸੇ ਨੂੰ ਫੋਨ ਨਹੀਂ ਕਰੂਗਾ। ਹੁਣ ਸਮਾਂ ਨਿਕਲਦਾ ਰਹਿੰਦਾ ਆ ਤਾਂ ਮੁੰਡੇ ਦੇ ਪਰਿਵਾਰ ਵਾਲਿਆਂ ਦੇ ਦੱਸਣ ਮੁਤਾਬਿਕ ਕਿ ਇਸ ਗੱਲ ਤੋਂ ਬਾਅਦ ਵੀ ਜੋ ਦਿਲਰਾਜ ਕੌਰ ਹੁੰਦੀ ਹੈ, ਉਹ ਆਕਾਸ਼ ਨੂੰ ਫੋਨ ਕਰਦੀ ਰਹਿੰਦੀ ਹੈ। ਉਹ ਅਨਨੋਨ ਨੰਬਰ ਤੋਂ ਉਹਨੂੰ ਫੋਨ ਕਰਦੀ ਸੀ ਤੇ ਇਹਨਾਂ ਦੀ ਗੱਲਬਾਤ ਵੀ ਹੁੰਦੀ ਸੀ। ਤੇ ਫਿਰ ਇਸ ਗੱਲ ਦਾ ਪਤਾ ਫੇਰ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਲੱਗ ਜਾਂਦਾ ਹੈ ਤੇ ਫਿਰ ਕੁੜੀ ਦੇ ਜੋ ਪਰਿਵਾਰ ਵਾਲੇ ਹੁੰਦੇ ਨੇ, ਜਾਣੀ ਕਿ ਜੋ ਕੁੜੀ ਦੇ ਭਰਾ ਹੁੰਦੇ ਨੇ, ਉਹ ਆਕਾਸ਼ਦੀਪ ਨੂੰ ਧਮਕੀਆਂ ਵੀ ਦਿੰਦੇ ਨੇ ਤੇ ਉਸਦੇ ਪਰਿਵਾਰ ਨੂੰ ਵੀ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਤੇ ਇਸ ਤੋਂ ਬਾਅਦ ਜੋ ਆਕਾਸ਼ ਦਾ ਪਿਤਾ ਹੁੰਦਾ ਆ ਰਜਿੰਦਰ ਸਿੰਘ, ਉਹ ਥਾਣੇ ਦੇ ਵਿੱਚ ਜਾਂਦਾ ਆ ਤੇ ਉੱਥੇ ਉਹ ਇੱਕ ਸ਼ਿਕਾਇਤ ਵੀ ਦਰਜ ਕਰਾਉਂਦਾ ਹੈ ਕਿ ਮੈਨੂੰ ਤੇ ਮੇਰੇ ਪਰਿਵਾਰ ਨੂੰ ਕੁੜੀ ਦੇ ਪਰਿਵਾਰ ਵਾਲਿਆਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਆਕਾਸ਼ ਦੇ ਪਿਤਾ ਨੇ ਇੱਥੇ ਇਹ ਵੀ ਦੱਸਿਆ ਕਿ 20-25 ਦਿਨ ਹੋ ਗਏ ਸੀ ਮੈਨੂੰ ਇਹ ਕੰਪਲੇਂਟ ਦਿੱਤੇ ਹੋਏ ਨੂੰ, ਪਰ ਜੋ ਪੁਲਿਸ ਵਾਲੇ ਸੀ ਉਹਨਾਂ ਨੇ ਫਿਰ ਵੀ ਕੋਈ ਕਾਰਵਾਈ ਨਹੀਂ ਕੀਤੀ। ਦਿਲਰਾਜ ਕੌਰ ਦੀ ਆਕਾਸ਼ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਹੁੰਦੀ ਰਹਿੰਦੀ ਹੈ, ਉਹਦੀ ਵੀਡੀਓ ਕਾਲ ਵੀ ਹੁੰਦੀ ਰਹਿੰਦੀ ਹੈ। ਪਰ ਇੱਥੇ ਫਿਰ ਪਤਾ ਲੱਗਦਾ ਆ ਕਿ 29 ਅਕਤੂਬਰ 2025 ਨੂੰ ਜੋ ਦਿਲਰਾਜ ਕੌਰ ਹੁੰਦੀ ਹੈ, ਉਹਦਾ ਫਿਲੌਰ ਦੇ ਅਪਰਾ ਦੇ ਰਹਿਣ ਵਾਲੇ ਇੱਕ ਮੁੰਡੇ ਦੇ ਨਾਲ ਵਿਆਹ ਕਰ ਦਿੱਤਾ ਜਾਂਦਾ ਹੈ। ਤੇ ਫਿਰ ਇੱਥੇ ਆਕਾਸ਼ ਜੋ ਹੁੰਦਾ ਆ, ਉਹ ਇਸ ਗੱਲ ਨੂੰ ਸਹਿਣ ਨਹੀਂ ਕਰ ਪਾਉਂਦਾ। ਉਹਨੂੰ ਹੁਣ ਇੱਥੇ ਇਹੀ ਲੱਗਦਾ ਸੀ ਕਿ ਉਹਦੇ ਕੋਲ ਹੁਣ ਕੋਈ ਵੀ ਆਪਸ਼ਨ ਨਹੀਂ ਬਚੀ, ਕਿਉਂਕਿ ਉਸਨੇ ਤਾਂ ਆਪਣੀ ਜੋ ਸਾਰੀ ਜ਼ਿੰਦਗੀ ਸੀ ਉਹ ਦਿਲਰਾਜ ਕੌਰ ਦੇ ਨਾਲ ਬਿਤਾਉਣ ਬਾਰੇ ਹੀ ਸੋਚਿਆ ਸੀ, ਉਹਨੇ ਉਹਨੂੰ ਬਹੁਤ ਜ਼ਿਆਦਾ ਪਿਆਰ ਕੀਤਾ ਸੀ। ਤੇ ਇੱਥੇ ਫਿਰ ਉਹਨੂੰ ਇਹੀ ਲੱਗਦਾ ਹੈ ਕਿ ਜੋ ਦਿਲਰਾਜ ਕੌਰ ਹੈ, ਜਿਹਦੇ ਨਾਲ ਉਹਨੇ ਇੰਨਾ ਪਿਆਰ ਕੀਤਾ, ਉਹ ਉਹਨੂੰ ਧੋਖਾ ਦੇ ਗਈ ਹੈ। ਇਸ ਤੋਂ ਬਾਅਦ ਰਾਤ ਹੁੰਦੀ ਹੈ, ਉਹ ਆਪਣਾ ਖਾਣਾ ਖਾਂਦਾ ਤੇ ਕਮਰੇ ਦੇ ਵਿੱਚ ਚਲਿਆ ਜਾਂਦਾ ਹੈ। ਕਮਰੇ ਦੇ ਵਿੱਚ ਜਾ ਕੇ ਉਹ ਕੋਈ ਜ਼ਹਿਰੀਲੀ ਚੀਜ਼ ਖਾ ਲੈਂਦਾ ਆ ਤੇ ਫਿਰ ਉਹ ਇੱਕ ਸੁਸਾਈਡ ਨੋਟ ਵੀ ਲਿਖਦਾ ਹੈ, ਜਿਹਦੇ ਵਿੱਚ ਉਹ ਲਿਖਦਾ ਹੈ ਕਿ ਮੇਰੇ ਕੋਲ ਹੁਣ ਕੋਈ ਹੋਰ ਆਪਸ਼ਨ ਨਹੀਂ ਰਹੀ, ਮਰਨ ਤੋਂ ਬਗੈਰ ਮੇਰੇ ਕੋਲ ਹੁਣ ਕੋਈ ਵੀ ਰਾਹ ਨਹੀਂ ਬਚਿਆ। ਹੁਣ ਜਦੋਂ ਸਵੇਰ ਹੋ ਜਾਂਦੀ ਹੈ ਤਾਂ ਜੋ ਆਕਾਸ਼ ਦੇ ਮਾਪਿਓ ਹੁੰਦੇ ਨੇ, ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜੋ ਆਕਾਸ਼ ਹੈ ਉਹ ਉਲਟੀਆਂ ਕਰ ਰਿਹਾ ਹੈ। ਤੁਰੰਤ ਆਕਾਸ਼ਦੀਪ ਨੂੰ ਚੱਕ ਕੇ ਹਸਪੀਟਲ ਲਿਆਇਆ ਜਾਂਦਾ ਆ। ਜਦੋਂ ਉੱਥੇ ਪਹੁੰਚਦੇ ਨੇ, ਡਾਕਟਰ ਚੈੱਕ ਕਰਦੇ ਨੇ ਤਾਂ ਉਹ ਉੱਥੇ ਉਹਨੂੰ ਮ੍ਰਿਤਕ ਐਲਾਨ ਕਰ ਦਿੰਦੇ ਨੇ। ਇਹ ਸੁਣਦੇ ਸਾਰ ਹੀ ਉੱਥੇ ਰੋਣ ਪਿੱਟਣ ਪੈ ਜਾਂਦਾ ਆ। ਜੋ ਆਕਾਸ਼ ਦੇ ਮਾਪਿਓ ਹੁੰਦੇ ਨੇ, ਉਹ ਉੱਚੀ ਉੱਚੀ ਰੋ ਰਹੇ ਹੁੰਦੇ ਨੇ, ਕਿਉਂਕਿ ਉਹਨਾਂ ਦਾ ਜੋ ਇਕਲੌਤਾ ਪੁੱਤਰ ਸੀ ਉਹ ਇਸ ਦੁਨੀਆ ਤੋਂ ਜਾ ਚੁੱਕਿਆ ਸੀ। ਇਸ ਤੋਂ ਬਾਅਦ ਜੋ ਆਕਾਸ਼ ਦੇ ਪਿਤਾ ਹੁੰਦੇ ਨੇ ਰਜਿੰਦਰ ਸਿੰਘ, ਇਹਨਾਂ ਦੇ ਬਿਆਨਾਂ ਦੇ ਉੱਤੇ ਇੱਕ FIR ਦਰਜ ਕੀਤੀ ਜਾਂਦੀ ਹੈ। ਦਿਲਰਾਜ ਕੌਰ ਤੇ ਦਿਲਰਾਜ ਕੌਰ ਦੇ ਦੋ ਭਰਾ ਹੁੰਦੇ ਨੇ ਵਿੱਕੀ ਤੇ ਕਮਲ, ਇਸ ਤੋਂ ਇਲਾਵਾ ਉਸ ਦੀ ਮਾਤਾ ਤੇ ਪਿਤਾ ਸੁਰਜੀਤ ਸਿੰਘ ਤੇ, ਇਹਨਾਂ ਪੰਜਾਂ ਦੇ ਉੱਤੇ FIR ਦਰਜ ਕੀਤੀ ਜਾਂਦੀ ਹੈ। ਪਰ ਇਸ ਤੋਂ ਬਾਅਦ ਜੋ ਪੁਲਿਸ ਵਾਲੇ ਹੁੰਦੇ ਨੇ, ਉਹ ਸਿਰਫ ਇੱਕ ਬੰਦੇ ਨੂੰ ਗ੍ਰਿਫਤਾਰ ਕਰਦੇ ਨੇ, ਜੋ ਉਹਦਾ ਭਰਾ ਹੁੰਦਾ ਆ ਵਿੱਕੀ, ਉਹ ਹੋਰ ਕਿਸੇ ਨੂੰ ਵੀ ਗ੍ਰਿਫਤਾਰ ਨਹੀਂ ਕਰਦੇ। ਤਾਂ ਜੋ ਪਰਿਵਾਰ ਵਾਲੇ ਹੁੰਦੇ ਨੇ ਉਹ ਗੁੱਸੇ ਦੇ ਵਿੱਚ ਆ ਜਾਂਦੇ ਨੇ, ਉਹ ਰੋਸ ਦੇ ਵਿੱਚ ਆ ਜਾਂਦੇ ਨੇ ਤੇ ਫਿਰ ਉਹ ਥਾਣੇ ਦੇ ਅੱਗੇ ਜਾ ਕੇ ਧਰਨਾ ਲਗਾ ਦਿੰਦੇ ਨੇ। ਮੁੰਡੇ ਵਾਲੇ ਸਿਰਫ ਆਪਣੀ ਇਹੀ ਮੰਗ ਰੱਖਦੇ ਨੇ ਕਿ ਜਦੋਂ ਤੱਕ ਪੁਲਿਸ ਵਾਲੇ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਲੈਂਦੇ, ਉਦੋਂ ਤੱਕ ਨਾ ਤਾਂ ਉਹ ਆਕਾਸ਼ ਦਾ ਪੋਸਟਮਾਰਟਮ ਕਰਵਾਉਣਗੇ ਤੇ ਨਾ ਹੀ ਉਸ ਦਾ ਅੰਤਿਮ ਸੰਸਕਾਰ ਕਰਨਗੇ, ਕਿਉਂਕਿ ਜੋ ਆਕਾਸ਼ਦੀਪ ਨੇ ਸੁਸਾਈਡ ਨੋਟ ਲਿਖਿਆ ਸੀ, ਉਹਦੇ ਵਿੱਚ ਦਿਲਰਾਜ ਕੌਰ ਤੇ ਇਹਦੇ ਬਾਕੀ ਪਰਿਵਾਰ ਦੇ ਮੈਂਬਰਾਂ ਦੇ ਨਾਮ ਲਿਖੇ ਹੋਏ ਸੀ। ਇਹਦੇ ਵਿੱਚ ਉਹਨੇ ਇਹ ਵੀ ਲਿਖਿਆ ਸੀ ਕਿ ਇਹਦੇ ਪਰਿਵਾਰ ਨੇ ਉਸ ਨੂੰ ਇੰਨਾ ਜ਼ਿਆਦਾ ਟੌਰਚਰ ਕੀਤਾ ਕਿ ਉਹਨੂੰ ਇਸ ਹੱਦ ਤੱਕ ਜਾਣਾ ਪਿਆ। ਇਸ ਤੋਂ ਇਲਾਵਾ ਆਕਾਸ਼ ਨੇ ਆਪਣੇ ਪਿਤਾ ਨੂੰ ਉਸ ਦੇ ਵਿੱਚ ਇਹ ਵੀ ਲਿਖਿਆ ਹੋਇਆ ਸੀ ਕਿ ਉਸ ਦੇ ਮਰਨ ਤੋਂ ਬਾਅਦ ਉਸ ਨੂੰ ਇਨਸਾਫ ਜ਼ਰੂਰ ਦਿਵਾਇਆ ਜਾਵੇ। ਜੇਕਰ ਉਸ ਨੂੰ ਇਨਸਾਫ ਮਿਲ ਜਾਵੇਗਾ ਤਾਂ ਹੀ ਉਸ ਦੀ ਆਤਮਾ ਨੂੰ ਸ਼ਾਂਤੀ ਮਿਲੂਗੀ। ਆਕਾਸ਼ਦੀਪ ਦੇ ਪਰਿਵਾਰ ਵਾਲਿਆਂ ਦੇ ਦੱਸਣ ਮੁਤਾਬਕ ਉਹਨਾਂ ਦਾ ਬੇਟਾ ਸੀ ਜੋ ਉਹ ਆਇਲਸ ਕਰਵਾਉਂਦਾ ਸੀ ਤੇ ਇਹ ਜੋ ਕੁੜੀ ਦਿਲਰਾਜ ਕੌਰ ਸੀ, ਉਹਦੀ ਸਟੂਡੈਂਟ ਸੀ। ਦਿਲਰਾਜ ਕੌਰ ਨੇ ਆਪਣੇ ਹੀ ਟੀਚਰ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ, ਉਹਦੇ ਨਾਲ ਪਿਆਰ ਕੀਤਾ, ਉਸ ਤੋਂ ਉਹਨੇ ਕਾਫੀ ਸਾਰੇ ਪੈਸੇ ਖਾਦੇ। ਇੱਥੋਂ ਤੱਕ ਕਿ ਜੋ ਆਕਾਸ਼ ਸੀ, ਦਿਲਰਾਜ ਕੌਰ ਦੀ ਫੀਸ ਵੀ ਉਹੀ ਭਰਦਾ ਸੀ। ਉਸ ਨੇ ਉਹਨੂੰ ਆਈਫੋਨ ਵੀ ਲੈ ਕੇ ਦਿੱਤਾ ਸੀ। ਇੰਨਾ ਸਭ ਕਰਨ ਦੇ ਬਾਵਜੂਦ ਦਿਲਰਾਜ ਕੌਰ ਨੇ ਅੱਗੇ ਜਾ ਕੇ ਉਸ ਨੂੰ ਧੋਖਾ ਦੇ ਦਿੱਤਾ। ਇਹ ਸਾਰੇ ਇਲਜ਼ਾਮ ਜੋ ਆਕਾਸ਼ ਦੇ ਪਰਿਵਾਰ ਵਾਲੇ ਨੇ ਉਸ ਕੁੜੀ ਦੇ ਉੱਤੇ ਲਗਾ ਰਹੇ ਨੇ। ਇੱਕ ਵੀਡੀਓ ਹੈ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਧਰ ਜੋ ਇਹ ਕੁੜੀ ਦਿਲਰਾਜ ਕੌਰ ਹੈ, ਇਹ ਹੱਸ ਟੱਪ ਰਹੀ ਹੈ, ਨੱਚ ਰਹੀ ਹੈ ਤੇ ਵਿਆਹ ਕਰਵਾ ਰਹੀ ਹੈ। ਉਧਰ ਦੂਜੇ ਪਾਸੇ ਆਕਾਸ਼ ਦੇ ਘਰ ਦੇ ਵਿੱਚ ਉਸ ਸਮੇਂ ਸੱਥਰ ਵਿਛੇ ਹੋਏ ਹੁੰਦੇ ਨੇ। ਆਕਾਸ਼ ਦੀ ਮਾਂ ਦਾ ਇਹ ਵੀ ਕਹਿਣਾ ਆ ਕਿ ਉਹ ਦਿਲਰਾਜ ਕੌਰ ਨੂੰ ਪੁੱਛਣਾ ਚਾਹੁੰਦੀ ਹੈ ਕਿ ਉਹਨਾਂ ਦੇ ਬੇਟੇ ਆਕਾਸ਼ ਦੇ ਪਿਆਰ ਦੇ ਵਿੱਚ ਕੀ ਕਮੀ ਰਹਿ ਗਈ ਸੀ ਕਿ ਉਹਨੇ ਉਸ ਨੂੰ ਇੰਨਾ ਵੱਡਾ ਧੋਖਾ ਦਿੱਤਾ। ਇਸ ਤੋਂ ਇਲਾਵਾ ਆਕਾਸ਼ ਦੀ ਮਾਂ ਦਾ ਕਹਿਣਾ ਆ ਕਿ ਉਸ ਰਾਤ ਆਖਰੀ ਵਾਰ ਜੋ ਵੀਡੀਓ ਕਾਲ ਤੇ ਗੱਲ ਹੋਈ ਸੀ, ਉਸ ਦੀ ਦਿਲਰਾਜ ਕੌਰ ਦੇ ਨਾਲ ਹੋਈ ਸੀ। ਉਹ ਇਹ ਜਾਣਨਾ ਚਾਹੁੰਦੇ ਨੇ ਕਿ ਆਖਿਰ ਇਹੋ ਜਿਹੀ ਵੀਡੀਓ ਕਾਲ ਦੇ ਉੱਤੇ ਕੀ ਗੱਲ ਉਹਨਾਂ ਦੀ ਹੋਈ ਕਿ ਉਸ ਤੋਂ ਬਾਅਦ ਉਹਨਾਂ ਦੇ ਬੇਟੇ ਆਕਾਸ਼ ਨੇ ਆਪਣੀ ਜਾਨ ਦੇ ਦਿੱਤੀ। ਇਸ ਤਰ੍ਹਾਂ ਦੇ ਬਹੁਤ ਸਵਾਲ ਨੇ ਮੁੰਡੇ ਦੇ ਪਰਿਵਾਰ ਵਾਲਿਆਂ ਕੋਲ ਜੋ ਉਹ ਕੁੜੀ ਨੂੰ ਪੁੱਛਣਾ ਚਾਹ ਰਹੇ ਨੇ। ਇਸ ਮਾਮਲੇ ਦੇ ਵਿੱਚ ਕੁੜੀ ਦੀ ਗ੍ਰਿਫਤਾਰੀ ਜੋ ਕਿ ਹੁਣ ਤੱਕ ਨਹੀਂ ਕੀਤੀ ਜਾ ਰਹੀ ਸੀ, ਤੇ ਇੱਥੇ ਹੁਣ ਸਭ ਤੋਂ ਵੱਡੀ ਖਬਰ ਇੱਕ ਨਿਕਲ ਕੇ ਸਾਹਮਣੇ ਆਈ ਹੈ ਕਿ ਉਸ ਕੁੜੀ ਦਿਲਰਾਜ ਕੌਰ ਨੂੰ ਪੁਲਿਸ ਵਾਲਿਆਂ ਵੱਲੋਂ ਹੁਣ ਗ੍ਰਿਫਤਾਰ ਕਰ ਲਿਆ ਗਿਆ ਆ। ਤੇ ਇੱਥੇ ਮੁੰਡੇ ਵਾਲਿਆਂ ਦੀ ਮੰਗ ਵੀ ਇਹੀ ਸੀ ਕਿ ਉਹ ਆਕਾਸ਼ ਦਾ ਪੋਸਟਮਾਰਟਮ ਉਦੋਂ ਤੱਕ ਨਹੀਂ ਕਰਵਾਉਣਗੇ ਜਦੋਂ ਤੱਕ ਉਹ ਪੁਲਿਸ ਵਾਲੇ ਉਸ ਕੁੜੀ ਦਿਲਰਾਜ ਕੌਰ ਨੂੰ ਗ੍ਰਿਫਤਾਰ ਨਹੀਂ ਕਰ ਲੈਂਦੇ। ਤੇ ਹੁਣ ਇਹ ਕੁੜੀ ਪੁਲਿਸ ਦੀ ਪਕੜ ਦੇ ਵਿੱਚ ਆ ਚੁੱਕੀ ਹੈ ਤੇ ਪਰਿਵਾਰ ਵਾਲਿਆਂ ਵੱਲੋਂ ਹੁਣ ਉਸ ਲੜਕੇ ਆਕਾਸ਼ ਦਾ ਪੋਸਟਮਾਰਟਮ ਕਰਾਇਆ ਜਾਏਗਾ ਤੇ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਊਗਾ। ਥਾਣੇ ਦੇ ਬਾਹਰ ਬੈਠੀ ਰੋਂਦੀ ਹੋਈ ਇਸ ਮਾਂ ਦਾ ਇਹੀ ਕਹਿਣਾ ਆ ਕਿ ਪੁਲਿਸ ਇਸ ਕੇਸ ਦੇ ਵਿੱਚ ਚੰਗੀ ਤਰ੍ਹਾਂ ਛਾਣਬੀਣ ਕਰੇ, ਆਪਣੀ ਜਾਂਚ ਪੜਤਾਲ ਕਰੇ ਤੇ ਉਸ ਦੇ ਅਨੁਸਾਰ ਹੀ ਧਾਰਾਵਾਂ ਲਗਾਈਆਂ ਜਾਣ। ਉਹ ਕੁੜੀ ਤੋਂ ਹਮੇਸ਼ਾ ਇਹੀ ਗੱਲ ਦੀ ਮੰਗ ਕਰ ਰਹੀ ਹੈ ਕਿ ਉਹ ਉਸ ਤੋਂ ਪੁੱਛਣਾ ਚਾਹੁੰਦੀ ਹੈ ਕਿ ਆਖਿਰ ਉਹਨਾਂ ਦਾ ਮੁੰਡਾ ਜੋ ਸੀ ਇੰਨਾ ਉਹਦੇ ਨਾਲ ਪਿਆਰ ਕਰਦਾ ਸੀ, ਉਹਦੀਆਂ ਸਾਰੀਆਂ ਡਿਮਾਂਡਾਂ ਪੂਰੀਆਂ ਕਰਦਾ ਸੀ, ਪਰ ਫਿਰ ਵੀ ਉਹਨੇ ਉਸ ਦੇ ਨਾਲ ਧੋਖਾ ਕਿਉਂ ਕੀਤਾ? ਉਸ ਕੁੜੀ ਦੇ ਕਰਕੇ ਸਾਡਾ ਇਕਲੌਤਾ ਪੁੱਤਰ ਇਸ ਦੁਨੀਆ ਤੋਂ ਚਲਿਆ ਗਿਆ। ਉਸ ਕੁੜੀ ਦੇ ਉੱਤੇ ਬਣਦੀ ਹੋਈ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇੱਥੇ ਦੁੱਖ ਦੀ ਗੱਲ ਉਸ ਮੁੰਡੇ ਵਾਸਤੇ ਵੀ ਹੈ ਜਿਸ ਮੁੰਡੇ ਦੇ ਨਾਲ ਇਸ ਕੁੜੀ ਨੇ ਵਿਆਹ ਕਰਵਾਇਆ ਸੀ। ਵਿਆਹ ਹੁੰਦਿਆਂ ਸਾਰ ਹੀ ਉਸ ਪਰਿਵਾਰ ਦੀ ਨੂੰਹ ਦੀ ਇੰਨੀ ਜ਼ਿਆਦਾ ਬਦਨਾਮੀ ਹੋ ਜਾਣੀ ਕਿ ਉਸਨੇ ਆਹ ਕਰ ਦਿੱਤਾ ਆ। ਤੇ ਉਹ ਜੋ ਮੁੰਡਾ ਆ ਜਿਹਦੇ ਨਾਲ ਦਿਲਰਾਜ ਕੌਰ ਨੇ ਵਿਆਹ ਕਰਵਾਇਆ ਸੀ, ਉਸ ਮੁੰਡੇ ਦਾ ਵੀ ਕਹਿਣਾ ਆ ਕਿ ਉਸਨੇ ਇਸ ਕੁੜੀ ਨੂੰ ਛੱਡ ਦਿੱਤਾ ਆ। ਹਜੇ 2 ਦਿਨ ਹੀ ਹੋਏ ਸੀ ਵਿਆਹ ਨੂੰ ਜਿੱਥੇ ਇਹ ਕੁੜੀ ਵਿਆਹ ਕੇ ਗਈ ਸੀ। ਉਸ ਤੋਂ ਬਾਅਦ ਆਕਾਸ਼ਦੀਪ ਦੀ ਮੌਤ ਹੋ ਜਾਂਦੀ ਹੈ। ਇਹ ਸਾਰਾ ਰੌਲਾ ਪੈ ਜਾਂਦਾ ਹੈ ਤੇ ਆਕਾਸ਼ ਦਾ ਪਰਿਵਾਰ ਸੜਕਾਂ ਤੇ ਉਤਰ ਆ ਜਾਂਦਾ ਆ ਤੇ ਥਾਣੇ ਦੇ ਅੱਗੇ ਧਰਨਾ ਲਾ ਦਿੰਦਾ ਆ। ਉਸ ਪਰਿਵਾਰ ਨੂੰ ਵੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਆਕਾਸ਼ਦੀਪ ਤੇ ਦਿਲਰਾਜ ਕੌਰ ਦੀਆਂ ਜੋ ਫੋਟੋਆਂ ਨੇ ਉਹ ਵੀ ਕਾਫੀ ਜ਼ਿਆਦਾ ਵਾਇਰਲ ਹੋ ਗਈਆਂ ਸੀ, ਵਿਆਹ ਦੀ ਵੀਡੀਓ ਵੀ ਵਾਇਰਲ ਹੋ ਗਈ ਸੀ ਤੇ ਪਿੰਡਾਂ ਦੇ ਵਿੱਚ ਤਾਂ ਅਕਸਰ ਹੀ ਪਤਾ ਲੱਗ ਜਾਂਦਾ ਹੈ ਕਿ ਇਹ ਕੁੜੀ ਕਿੱਥੋਂ ਦੀ ਰਹਿਣ ਵਾਲੀ ਹੈ, ਕਿਉਂਕਿ ਵੀਡੀਓਜ਼ ਦੇ ਵਿੱਚ ਪਿੰਡ ਦਾ ਵੀ ਨਾਮ ਲਿਆ ਜਾਂਦਾ ਸੀ। ਸਾਰੇ ਹੀ ਜਾਣ ਚੁੱਕੇ ਸੀ ਕਿ ਇਹ ਕੁੜੀ ਕੌਣ ਹੈ, ਕਿੱਥੋਂ ਦੀ ਰਹਿਣ ਵਾਲੀ ਹੈ ਤੇ ਕਿੰਨੇ ਸਮੇਂ ਤੋਂ ਆਕਾਸ਼ਦੀਪ ਦੇ ਨਾਲ ਇਹਦਾ ਰਿਲੇਸ਼ਨ ਚੱਲਦਾ ਆ ਰਿਹਾ ਆ। ਤੇ ਹੁਣ ਇਸ ਕੁੜੀ ਦਾ ਜਦੋਂ ਵਿਆਹ ਹੋ ਜਾਂਦਾ ਆ ਤਾਂ ਫਿਰ ਇਹ ਸਭ ਪਤਾ ਲੱਗਣ ਦੇ ਉੱਤੇ ਜਿਹਦੇ ਨਾਲ ਵਿਆਹ ਹੋਇਆ ਸੀ ਉਸ ਮੁੰਡੇ ਦੇ ਵੱਲੋਂ ਵੀ ਇਸ ਨੂੰ ਛੱਡ ਦਿੱਤਾ ਜਾਂਦਾ ਹੈ। ਕੁੜੀ ਦੀ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਵਾਲੇ ਹੁਣ ਇਹ ਕਹਿ ਰਹੇ ਨੇ ਕਿ ਬਾਕੀ ਦੇ ਜੋ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਊਗਾ। ਤਾਂ ਹੁਣ ਇੱਥੇ ਆਪਾਂ ਇਹੀ ਉਮੀਦ ਲਾ ਸਕਦੇ ਹਾਂ ਕਿ ਹੁਣ ਜੋ ਧਰਨਾ ਹੈ ਮੁੰਡੇ ਦੇ ਪਰਿਵਾਰ ਵਾਲਿਆਂ ਵੱਲੋਂ ਇਹ ਚੁੱਕਿਆ ਜਾਊਗਾ ਤੇ ਜੋ ਮੁੰਡਾ ਆਕਾਸ਼ ਹੈ ਉਸ ਦਾ ਪੋਸਟਮਾਰਟਮ ਕਰਵਾ ਕੇ ਉਹਦਾ ਅੰਤਿਮ ਸੰਸਕਾਰ ਕਰਿਆ ਜਾਊਗਾ। ਆਖਿਰ ਇੱਕ ਹੋਣਹਾਰ ਤੇ ਸੋਹਣਾ ਸੁਨੱਖਾ ਨੌਜਵਾਨ ਜੋ ਬਹੁਤ ਇੰਟੈਲੀਜੈਂਟ ਸੀ, ਉਹ ਇੰਗਲਿਸ਼ ਸਿਖਾਉਂਦਾ ਸੀ, ਆਇਲਸ ਕਰਵਾਉਂਦਾ ਸੀ, ਉਹ ਇੱਕ ਕੁੜੀ ਦੇ ਹੱਥੋਂ ਰੁਲ ਗਿਆ, ਕੁੜੀ ਦੇ ਹੱਥੋਂ ਉਸ ਦੀ ਜਾਨ ਜਾ ਚੁੱਕੀ ਹੈ। ਬਾਕੀ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਪੁਲਿਸ ਦੇ ਵੱਲੋਂ ਕਿਹੜੀਆਂ ਧਾਰਾਵਾਂ ਲਗਾਈਆਂ ਜਾਂਦੀਆਂ ਨੇ ਤੇ ਅਦਾਲਤ ਦੇ ਵੱਲੋਂ ਕਿਹੜੀ ਸਜ਼ਾ ਸੁਣਾਈ ਜਾਂਦੀ ਹੈ। ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।